ਕਿਰਪਾਨ ਪਾਏ ਹੋਣ ਕਾਰਨ ਵਕੀਲ ਜਸਪਾਲ ਸਿੰਘ ਮੰਝਪੁਰ ਨੂੰ ਨਹੀਂ ਮਿਲੀ ਬੰਦੀ ਸਿੰਘਾਂ ਨਾਲ ਮਿਲਣ ਦੀ ਇਜਾਜ਼ਤ। ਕਿਸਾਨਾਂ ਵੱਲੋਂ ਚੰਡੀਗੜ੍ਹ ਵਿਖੇ ਅਹਿਮ ਪ੍ਰੈਸ ਕਾਨਫਰੰਸ। ਬੰਗਲਾਦੇਸ਼ ਵਿੱਚ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਹੋਣਗੀਆਂ ਆਮ ਚੋਣਾਂ। ਵਕੀਲ ਭਾਈ ਜਸਪਾਲ ਸਿੰਘ ਮੰਝਪੁਰ ਲੰਘੀ ਦਸ ਦਸੰਬਰ ਨੂੰ ਸਰਦਾਰ ਹਰਦੀਪ ਸਿੰਘ ਸ਼ੇਰਾ, ਸਰਦਾਰ ਰਮਨਦੀਪ ਸਿੰਘ ਬੱਗਾ ਅਤੇ ਜਗਤਾਰ ਸਿੰਘ ਉਰਫ ਜੱਗੀ ਜੋਹਲ ਤੇ ਦਰਜ ਐਨਆਈਏ ਦੇ ਕੇਸ ਦੀ ਪੈਰਵਾਈ ਕਰਨ ਪਟਿਆਲਾ ਹਾਊਸ ਕੋਰਟ ਕੰਪਲੈਕਸ ਗਏ ਸਨ, ਜਿਸ ਪਿੱਛੋਂ ਜਦੋਂ ਉਹ ਉਹਨਾਂ ਨਾਲ ਮੁਲਾਕਾਤ ਕਰਨ ਤਿਹਾੜ ਜੇਲ੍ਹ ਵਿੱਚ ਗਏ ਤਾਂ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਨੇ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਦੀ ਕਿਰਪਾਨ ਤੇ ਇਤਰਾਜ਼ ਜਤਾਉਂਦਿਆਂ ਬੰਦੀ ਸਿੰਘਾਂ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ। ਵਕੀਲ ਮੰਝਪੁਰ ਪਿਛਲੇ ਵੀਹ ਸਾਲਾਂ ਤੋਂ ਬੰਦੀ ਸਿੰਘਾਂ ਦੇ ਕੇਸ ਲੜਦੇ ਆ ਰਹੇ ਹਨ। ਵਕੀਲ ਜਸਪਾਲ ਸਿੰਘ ਮੰਝਪੁਰ ਦੇ ਅਨੁਸਾਰ ਜੇਲ੍ਹ ਅਧਿਕਾਰੀ ਨੂੰ ਉਹਨਾਂ ਦੱਸਿਆ ਕਿ ਉਹ ਪਿਛਲੇ ਦੋ ਦਹਾਕਿਆਂ ਤੋਂ ਵੱਖ-ਵੱਖ ਬੰਦੀ ਸਿੰਘਾਂ ਦੇ ਵਕੀਲ ਹਨ, ਤਾਂ ਉਸ ਜੇਲ੍ਹ ਅਧਿਕਾਰੀ ਦਾ ਜਵਾਬ ਸੀ ਕਿ ਉਸਨੇ ਪਿਛਲੇ ਤਿੰਨ ਸਾਲਾਂ ਤੋਂ ਕਿਸੇ ਨੂੰ ਵੀ ਕਿਰਪਾਨ ਰਾਹੀਂ ਅੰਦਰ ਜਾਣ ਨਹੀਂ ਦਿੱਤਾ। ਦੱਸ ਦਈਏ ਕਿ ਵਕੀਲ ਜਸਪਾਲ ਸਿੰਘ ਮੰਝਪੁਰ ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਦਇਆ ਸਿੰਘ ਲਾਹੌਰੀਆ, ਭਾਈ ਜਗਤਾਰ ਸਿੰਘ ਹਵਾਰਾ ਸਮੇਤ ਸਰਦਾਰ ਹਰਦੀਪ ਸਿੰਘ ਸ਼ੇਰਾ, ਸਰਦਾਰ ਰਮਨਦੀਪ ਸਿੰਘ ਬੱਗਾ, ਜਗਤਾਰ ਸਿੰਘ ਉਰਫ ਜੱਗੀ ਜੋਹਲ ਸਮੇਤ ਕਈ ਬੰਦੀ ਸਿੰਘਾਂ ਦੇ ਵਕੀਲ ਰਹੇ ਹਨ। ਵਕੀਲ ਮੰਝਪੁਰ ਦੋ ਹਜ਼ਾਰ ਉੱਨੀ ਤੋਂ ਸਰਦਾਰ ਹਰਦੀਪ ਸਿੰਘ ਸ਼ੇਰਾ, ਸਰਦਾਰ ਰਮਨਦੀਪ ਸਿੰਘ ਬੱਗਾ ਤੇ ਜਗਤਾਰ ਸਿੰਘ ਉਰਫ ਜੱਗੀ ਜੋਹਲ ਦੇ ਕੇਸ ਦੀ ਪੈਰਵਾਈ ਕਰ ਰਹੇ ਹਨ। ਮੰਝਪੁਰ ਦੋ ਹਜ਼ਾਰ ਉੱਨੀ ਤੋਂ ਹੀ ਉਹਨਾਂ ਨਾਲ ਅਕਸਰ ਤਿਹਾੜ ਜੇਲ੍ਹ ਦੇ ਵਿੱਚ ਮੁਲਾਕਾਤ ਵੀ ਕਰਦੇ ਰਹਿੰਦੇ ਹਨ। ਤਿਹਾੜ ਜੇਲ੍ਹ ਦੇ ਵਿੱਚ ਵਕੀਲ ਮੰਝਪੁਰ ਨੂੰ ਕਿਰਪਾਨ ਪਹਿਨ ਕੇ ਜਾਣ ਤੇ ਉਸ ਦਿਨ ਰੋਕਿਆ ਗਿਆ ਜਦੋਂ ਪੂਰੀ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰ ਦਿਹਾੜਾ ਮਨਾਇਆ ਜਾ ਰਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਪੰਜਾਬ ਲਾਇਲਸ ਤੋਂ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਇੰਟਰਨੈਸ਼ਨਲ ਹਿਊਮਨ ਰਾਈਟਸ ਦਾ ਡੈਕਲੇਰੇਸ਼ਨ ਦਿਨ ਆ। ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਇਹ ਡੈਕਲੇਰੇਸ਼ਨ ਹੋਈ ਸੀ ਤੇ ਅੱਜ ਦਸ ਦਸੰਬਰ ਵੀਹ ਸੌ ਪੱਚੀ ਨੂੰ ਪਟਿਆਲਾ ਹਾਊਸ ਕੋਰਟ ਕੰਪਲੈਕਸ ਦੇ ਵਿੱਚ ਐਨਆਈਏ ਸਪੈਸ਼ਲ ਕੋਰਟ ਦੇ ਵਿੱਚ ਅਲੈਜਡ ਟਾਰਗੇਟ ਕਿਲਿੰਗ ਦੇ ਅੱਠ ਕੇਸਾਂ ਦੀ ਸੁਣਵਾਈ ਸੀ, ਜਿਹਦੇ ਤਹਿਤ ਦਾਸ ਹਰਦੀਪ ਸਿੰਘ ਸ਼ੇਰਾ, ਰਮਨਦੀਪ ਸਿੰਘ ਬੱਗਾ, ਜਗਤਾਰ ਸਿੰਘ ਜੱਗੀ ਜੌਲ ਤੇ ਹੋਰ ਨੌਜਵਾਨਾਂ ਦੀ ਪੈਰਵਾਈ ਲਈ ਦਿੱਲੀ ਪਹੁੰਚਾ ਸੀ। ਦੁਪਹਿਰ ਤੋਂ ਪਹਿਲਾਂ ਇੱਕ ਗਵਾਹ ਹੋ ਗਿਆ। ਦੁਪਹਿਰ ਤੋਂ ਬਾਅਦ ਮੁਲਾਕਾਤ ਵਾਸਤੇ ਮੈਂ ਤਿਹਾੜ ਜੇਲ੍ਹ 'ਚ ਆਇਆ ਸੀ, ਜਿੱਥੇ ਅੱਜ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਜਿਹੜਾ ਕੋਈ ਇੰਚਾਰਜ ਸੀ ਸੀ ਪੀ ਆਰ ਓ ਵਨ ਦਾ, ਉਹਨੇ ਨਾਮ ਤਾਂ ਨਹੀਂ ਦੱਸਿਆ, ਉਹਨੇ ਸਿੱਖ ਵਕੀਲ ਦੀ ਕਿਰਪਾਨ ਦੇ ਉੱਤੇ ਇਤਰਾਜ਼ ਕਰਦਿਆਂ ਜਿਹੜੀ ਆ ਮੁਲਾਕਾਤ ਨਹੀਂ ਕਰਾਈ। ਬੜੀ ਸ਼ਰਮ ਦੀ ਗੱਲ ਆ ਕੇਂਦਰ ਦੀ ਮੋਦੀ ਸਰਕਾਰ ਵਾਸਤੇ, ਦਿੱਲੀ ਦੀ ਰੇਖਾ ਗੁਪਤਾ ਸਰਕਾਰ ਵਾਸਤੇ ਤੇ ਜੇਲ੍ਹ ਅਧਿਕਾਰੀਆਂ ਵਾਸਤੇ। ਮੈਂ ਪਿਛਲੇ ਕਰੀਬ ਵੀਹ ਸਾਲ ਤੋਂ ਮੁਲਾਕਾਤਾਂ ਆ ਰਿਹਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਦੋਂ ਦਿੱਲੀ ਹੁੰਦੇ ਸੀ ਉਦੋਂ ਵੀ ਮੁਲਾਕਾਤ ਕਰੀਦੀ ਸੀ। ਭਾਈ ਹਵਾਰਾ, ਭਾਈ ਦਇਆ ਸਿੰਘ ਲਾਹੌਰੀਏ ਦੀ ਵੀ ਕੀਤੀ ਮੁਲਾਕਾਤ, ਜੱਗੀ ਜੌਹਲ, ਸ਼ੇਰਾ, ਬੱਗਾ, ਸਾਰਿਆਂ ਦੀ ਮੁਲਾਕਾਤ ਜਦੋਂ ਤੋਂ ਦੋ ਹਜ਼ਾਰ ਉੱਨੀ ਤੋਂ ਆਏ ਆ ਉਹ ਇਹਨਾਂ ਦੀ ਮੁਲਾਕਾਤ ਕਰ ਰਹੇ। ਇੱਕ ਵਾਰ ਪਹਿਲਾਂ ਵੀ ਪੰਦਰਾਂ ਨੰਬਰ ਮੰਡੋਲੀ ਜੇਲ੍ਹ 'ਚ ਵੀ ਪਿਛਲੇ ਸਾਲ ਜਗਤਾਰ ਸਿੰਘ ਜੱਗੀ ਜੌਹਲ ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਮੁਲਾਕਾਤ ਦੇ ਦੌਰਾਨ ਵੀ ਇਹ ਉਹਨਾਂ ਨੇ ਮੁੱਦਾ ਉਠਾਇਆ ਸੀ। ਉਦੋਂ ਡੇਹੜੀ ਤੋਂ ਬਾਹਰ ਜਿਹੜਾ ਰੋਕ ਦਿੱਤਾ ਗਿਆ ਸੀਗਾ। ਉਸ ਸੰਬੰਧ ਚ ਐਨਆਈਏ ਕੋਰਟ ਦੇ ਧਿਆਨ ਚ ਲਿਆਂਦੀ ਗਈ ਸੀ ਗੱਲ ਤੇ ਉਹਨਾਂ ਨੇ ਜੇਲ੍ਹ ਵਾਲਿਆਂ ਨੂੰ ਪੁੱਛਿਆ ਸੀ, ਉਹਦਾ ਆਰਗੂਮੈਂਟ ਵੀ ਹੋਇਆ ਸੀ ਤੇ ਉਹਨਾਂ ਨੇ ਕੋਈ ਰਿਟਨ ਆਰਡਰ ਨਹੀਂ ਸੀ ਕੀਤਾ, ਓਰਲ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਕਿਉਂਕਿ ਜੇਲ੍ਹ ਦੇ ਵਿੱਚ ਚਾਕੂ ਜਾਂ ਕਿਰਪਾਨ ਕੈਦੀ ਨਹੀਂ ਲੈ ਕੇ ਜਾ ਸਕਦਾ, ਜਿਹੜਾ ਵਕੀਲ ਆ, ਸਿੱਖ ਆ ਜਾਂ ਜਿਹੜਾ ਕੋਈ ਅਧਿਕਾਰੀ ਕਰਮਚਾਰੀ ਆ, ਉਹ ਡਿਊਟੀ ਤੇ ਉਹ ਕਿਉਂਕਿ ਵਕੀਲ ਨੇ ਅੰਦਰ ਨਹੀਂ ਜਾਣਾ ਹੁੰਦਾ, ਡਿਊਟੀ ਤੱਕ ਹੀ ਜਾਣਾ ਹੁੰਦਾ। ਸੋ ਜਿਹੜੇ ਰੂਲ ਹੈਗੇ ਆ ਜੇਲ੍ਹ ਮੈਨੂਅਲ ਦੇ, ਉਹ ਜੇਲ੍ਹ ਦੇ ਅੰਦਰ ਲੈ ਕੇ ਜਾਣ ਦੇ, ਪਰ ਇਹ ਸੋਚ ਜਿਵੇਂ ਮਾੜੀ ਮੁਤੱਸਬੀ ਸੋਚ ਵਾਲੇ ਕੁਛ ਅਧਿਕਾਰੀ ਕਰਮਚਾਰੀ ਹੁੰਦੇ ਆ ਜਿਹੜੇ ਜ਼ਿੰਮੇਵਾਰ ਕਰ ਦਿੰਦੇ ਨੇ ਸਾਰੀਆਂ ਸਰਕਾਰਾਂ ਸੈਂਟਰ ਤੋਂ ਲੈ ਕੇ ਇੱਥੋਂ ਤੱਕ। ਮੈਂ ਜਵਾਬਦਾਰੀ ਕਰਦਾ ਦਿੱਲੀ ਸਰਕਾਰ, ਕੇਂਦਰ ਸਰਕਾਰ, ਦਿੱਲੀ ਕਮੇਟੀ ਦੇ ਹੋਰ ਮੈਂਬਰ ਸਾਹਿਬਾਨ, ਮੰਤਰੀ ਤੇ ਹੋਰ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ ਵੀ ਅਸੀਂ ਬਹੁਤ ਦਿਨ ਮਨਾਇਆ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਦਿੱਲੀ ਹਿਊਮਨ ਰਾਈਟਸ ਦਾ, ਤੇ ਅੱਜ ਕੌਮਾਂਤਰੀ ਹਿਊਮਨ ਰਾਈਟਸ ਦਿਨ ਦੇ ਉੱਤੇ ਇੱਕ ਸਿੱਖ ਵਕੀਲ ਜਿਹੜਾ ਕਿ ਪਿਛਲੇ ਵੀਹ ਸਾਲ ਤੋਂ ਬੰਦੀ ਸਿੰਘਾਂ ਦੀ ਮੁਲਾਕਾਤ ਕਰ ਰਿਹਾ ਜੇਲ੍ਹਾਂ 'ਚ, ਇੱਥੇ ਵੀ ਤੇ ਪੰਜਾਬ ਵੀ, ਤੇ ਉਸ ਤੋਂ ਪਹਿਲਾਂ ਇੱਕ ਵਾਰ ਰੋਕਿਆ ਵੀ ਗਿਆ ਸੀ ਜੇਲ੍ਹ ਨੰਬਰ ਪੰਦਰਾਂ 'ਚ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਜਗਤਾਰ ਸਿੰਘ ਜੱਗੀ ਜੌਹਲ ਦੀ ਮੁਲਾਕਾਤ ਦੇ ਟਾਈਮ, ਉਦੋਂ ਮਸਲਾ ਸੌਰਟ ਆਊਟ ਹੋ ਗਿਆ ਸੀ। ਪਰ ਅੱਜ ਫੇਰ ਇਹ ਇੰਚਾਰਜ ਸੀ ਪੀ ਆਰ ਓ ਇੱਕ ਜਿਹੜਾ ਅੱਜ ਇੱਥੇ ਦਸ ਦਸੰਬਰ ਵੀਹ ਸੌ ਪੱਚੀ ਨੂੰ ਵਕੀਲਾਂ ਦੀ ਐਂਟਰੀ ਪਾਉਣ ਲਈ ਖੜਾ ਸੀ, ਉਹਨੇ ਰੋਕ ਦਿੱਤਾ, ਉਹਨੇ ਇਤਰਾਜ਼ ਕਰਾਇਆ। ਉਹਨੇ ਕਿਹਾ ਵੀ ਮੈਂ ਤਾਂ ਤਿੰਨ ਸਾਲ ਹੋ ਗਏ ਕਿਸੇ ਨੂੰ ਲੰਘਣ ਨਹੀਂ ਦਿੱਤਾ, ਤੁਹਾਨੂੰ ਕਿਵੇਂ ਲੰਘ ਦਿਆਂ? ਮੈਂ ਕਿਹਾ ਮੈਂ ਤਾਂ ਵੀਹ ਸਾਲ ਹੋ ਗਏ ਜਾਂਦਾ, ਮੈਨੂੰ ਤਾਂ ਕਿਸੇ ਨੇ ਰੋਕਿਆ ਨਹੀਂ, ਜਾਂ ਇਹੋ ਜਿਹਾ ਕੋਈ ਰੂਲ ਹੈਗਾ ਜਾਂ ਤੂੰ ਉਹਦੇ ਉੱਤੇ ਉਹ ਆਪਣੀ ਐਂਟਰੀ ਪਾ। ਮੇਰੀ ਜਿਹੜਾ ਐਂਟਰੀ ਰਜਿਸਟਰ ਆ ਉਹ 'ਤੇ ਸੀਰੀਅਲ ਨੰਬਰ ਇੱਕ ਦੇ ਉੱਤੇ ਮੇਰੀ ਐਂਟਰੀ ਜਿਹੜੀ ਪਾਈ ਜਾ ਚੁੱਕੀ ਸੀ, ਉਹਦੇ 'ਚ ਮੈਂ ਹਰਦੀਪ ਸਿੰਘ ਸ਼ੇਰਾ ਦਾ ਨਾਂ ਲਿਖਿਆ ਸੀ। ਤੇ ਸੋ ਅੱਜ ਸ਼ਰਮ ਦੀ ਗੱਲ ਆ, ਕੇਂਦਰ ਸਰਕਾਰ, ਕੇਂਦਰ ਦੀ ਮੋਦੀ ਸਰਕਾਰ, ਰੇਖਾ ਗੁਪਤਾ ਤੇ ਸਮੂਹ ਉਹ ਸਿੱਖ ਜਿਹੜੇ ਇਹ ਕਹਿੰਦੇ ਆ ਵੀ ਜਿਹੜੇ ਸਿੱਖਾਂ ਦਾ ਕੋਈ ਵਿਤਕਰਾ ਨਹੀਂ ਹੁੰਦਾ, ਇਹ ਵਿਤਕਰਾ ਹੁੰਦਾ ਸੀ, ਹੈ ਤੇ ਹੁੰਦਾ ਰਹੇਗਾ। ਸੋ ਇਹ ਸੰਗਤਾਂ ਦੇ ਧਿਆਨ ਦੇ ਵਿੱਚ ਗੱਲ ਲਿਆਉਣੀ ਸੀ ਵੀ ਅੱਜ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਤੇ ਦਿਹਾੜੇ ਦੇ ਉੱਤੇ ਦਾਸ ਜਸਪਾਲ ਸਿੰਘ ਮੰਝਪੁਰ ਨੂੰ ਤਿਹਾੜ ਜੇਲ੍ਹ ਦੇ ਵਿੱਚ ਬੰਦੀ ਸਿੰਘਾਂ ਦੀ ਮੁਲਾਕਾਤ ਦੇ ਵਾਸਤੇ ਰੋਕ ਦਿੱਤਾ ਗਿਆ ਵੀ ਜਿਹੜੀ ਛੋਟੀ ਕਿਰਪਾਨ ਗਾਤਰੇ ਉਹ ਲਾਹ ਕੇ ਆਓ। ਸੋ ਅਗਲੀ ਗੱਲ ਜਿਹੜੀ ਹੈਗੀ ਆ ਵੀ ਜਗਤਾਰ ਸਿੰਘ ਜੱਗੀ ਜੌਹਲ ਦੀ ਜਿਹੜੀ ਮੁਲਾਕਾਤ ਆ ਉਹ ਪੰਜ ਨੰਬਰ ਜੇਲ੍ਹ ਦੇ ਵਿੱਚ ਹੁੰਦੀ ਸੀ, ਪਹਿਲਾਂ ਪੰਦਰਾਂ 'ਚ ਸੀ, ਡਿਉਢੀ ਦੇ ਵਿੱਚ ਮੁਲਾਕਾਤ ਹੁੰਦੀ ਸੀ, ਪਰ ਇੱਥੇ ਪੰਜ ਨੰਬਰ ਦੇ ਵਿੱਚ ਆਮ ਮੁਲਾਕਾਤ ਕਰ ਦਿੱਤੀ ਗਈ ਆ। ਉਹਨੂੰ ਡਿਉਢੀ 'ਚ ਬਹਿ ਕੇ ਵਕੀਲ ਨਾਲ ਫੇਸ ਟੂ ਫੇਸ ਨਹੀਂ ਮੁਲਾਕਾਤ ਹੁੰਦੀ, ਉਹ ਵੀ ਟੈਲੀਫੋਨ ਦੇ ਜ਼ਰੀਏ। ਜਿਸ ਤਰ੍ਹਾਂ ਮੰਨ ਲਓ ਆਮ ਰਿਸ਼ਤੇਦਾਰ ਮਿਲਦਾ ਕੋਈ, ਉਹਨੂੰ ਤਾਂ ਵੈਸੇ ਕੋਈ ਰਿਸ਼ਤੇਦਾਰ ਮਿਲਦਾ ਵੀ ਨਹੀਂ ਇੱਥੇ, ਉਸ ਤਰ੍ਹਾਂ ਦੋਨੇ ਪਾਸੇ ਸ਼ੀਸ਼ਾ ਤੇ ਫੋਨ ਦੇ ਰਾਹੀਂ ਉਹਦੀ ਮੁਲਾਕਾਤ ਕੀਤੀ ਗਈ। ਤੇ ਹੁਣ ਇਸ ਇਹ ਮੁਲਾਕਾਤ ਵੀ ਬੰਦ ਕਰ ਦਿੱਤੀ ਗਈ। ਪਹਿਲਾਂ ਉਹਨਾਂ ਨੂੰ ਟਰਾਂਸਫਰ ਵੀ ਕਰਤਾ ਗਿਆ ਵੀ ਉਹਨਾਂ ਦੀ ਸਹੀ ਪੈਰਵਾਈ ਨਾ ਹੋ ਸਕਣ, ਪਰਿਵਾਰ ਦੇ ਜੀਅ ਨਾ ਮਿਲ ਸਕਣ। ਤੇ ਹੁਣ ਉਹਨਾਂ ਨੂੰ ਨਾ ਤਾਂ ਕੋਰਟ 'ਚ ਪੇਸ਼ ਕੀਤਾ ਜਾਂਦਾ, ਨਾ ਉਹਨਾਂ ਦੀ ਵਕੀਲ ਨਾਲ ਸਿੱਧੀ ਮੁਲਾਕਾਤ ਹੁੰਦੀ ਆ, ਉਹ ਵੀ ਫੋਨ ਤੇ ਹੁੰਦੀ ਜਾਂ ਵੀਸੀ ਤੇ।
ਤੇ ਹੁਣ ਜਿਹੜੀ ਹੁੰਦੀ ਵੀ ਆ ਜਿਹੜੀ ਹਰਦੀਪ ਸਿੰਘ ਸ਼ੇਰਾ ਦੀ, ਉਹ ਵੀ ਹੁਣ ਕਿਰਪਾਨ ਦਾ ਬਹਾਨਾ ਲਾ ਕੇ ਤੇ ਇਹਨਾਂ ਨੇ ਰੋਕ ਦਿੱਤੀ ਗਈ ਆ। ਇਹ ਤੇ ਜਿਹੜਾ ਨੋਟਿਸ ਹੋਣਾ ਚਾਹੀਦਾ। ਕੱਲ੍ਹ ਨੂੰ ਐਨਆਈਏ ਕੋਰਟ ਦੁਬਾਰੇ ਤਰੀਕ ਆ, ਉੱਥੇ ਐਪਲੀਕੇਸ਼ਨ ਫੇਰ ਲਾਵਾਂਗੇ ਤੇ ਤਿਹਾੜ ਜੇਲ੍ਹ ਡੀਜੀ ਨੂੰ ਪਾਰਟੀ ਬਣਾ ਕੇ ਕਵਾਂਗੇ ਵੀ ਇਹ ਇੱਕ ਪੱਕਾ ਆਰਡਰ ਕੀਤਾ ਜਾਵੇ। ਜੇ ਤੰਗ ਹੀ ਕਰਨਾ ਤੇ ਫੇਰ ਗੱਲ ਵੱਖਰੀ ਆ।
ਕਿਸਾਨ ਮਜ਼ਦੂਰ ਮੋਰਚਾ ਪੰਜਾਬ ਚੈਪਟਰ ਵੱਲੋਂ ਅੱਜ ਕਿਸਾਨ ਭਵਨ ਚੰਡੀਗੜ੍ਹ ਵਿਖੇ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ, ਜਿਸ ਵਿੱਚ ਮੋਰਚੇ ਦੀ ਸੀਨੀਅਰ ਲੀਡਰਸ਼ਿਪ ਨੇ ਸ਼ਮੂਲੀਅਤ ਕੀਤੀ ਅਤੇ ਮੀਟਿੰਗ ਦੀ ਪ੍ਰਧਾਨਗੀ ਜਸਵਿੰਦਰ ਸਿੰਘ ਲੌਂਗੋਵਾਲ ਅਤੇ ਜੰਗ ਸਿੰਘ ਭਟੇੜੀ ਨੇ ਕੀਤੀ। ਮੀਟਿੰਗ ਦੌਰਾਨ ਆਗੂਆਂ ਨੇ ਪੰਜਾਬ ਸਮੇਤ ਦੇਸ਼ ਭਰ ਦੇ ਕਿਸਾਨਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਚਰਚਾ ਕੀਤੀ। ਮੀਟਿੰਗ ਮਗਰੋਂ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੱਸਿਆ ਕਿ ਕੇਐਮਐਮ ਨੇ ਸੂਬਾ ਸਰਕਾਰ ਵੱਲੋਂ ਕੀਤੇ ਗਏ ਅਧੂਰੇ ਵਾਅਦਿਆਂ ਦੇ ਜਵਾਬ ਵਿੱਚ ਅਠਾਰਾਂ ਅਤੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਦੋ ਦਿਨਾਂ ਰਾਜ ਵਿਆਪੀ ਧਰਨਾ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ। ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰਦੀ ਰਹੀ ਤਾਂ ਦੋ ਦਿਨ ਦੇ ਡੀਸੀ ਦਫ਼ਤਰਾਂ ਤੋਂ ਬਾਅਦ ਰੇਲ ਰੋਕੋ ਮੋਰਚਾ ਖੋਲ੍ਹਣ ਲਈ ਮਜਬੂਰ ਹੋਣਗੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਤਾਂ ਅੰਮ੍ਰਿਤਸਰ, ਫਿਰੋਜ਼ਪੁਰ, ਸੰਗਰੂਰ ਅਤੇ ਬਠਿੰਡਾ ਵਿਖੇ ਰੇਲ ਚੱਕਾ ਜਾਮ ਕੀਤਾ ਜਾਵੇਗਾ। ਇਸ ਮੌਕੇ ਕਿਸਾਨ ਆਗੂਆਂ ਨੇ ਕਿਸਾਨਾਂ ਦੇ ਮੁੱਦਿਆਂ ਪ੍ਰਤੀ ਅਸੰਵੇਦਨਸ਼ੀਲਤਾ ਲਈ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਸਖਤ ਆਲੋਚਨਾ ਵੀ ਕੀਤੀ।
ਤੇ ਵੀਹ ਵੀਹ ਤਰੀਕ ਨੂੰ ਰੇਲਾਂ ਦਾ ਚੱਕਾ ਜਾਮ ਹੋਏਗਾ। ਉਹ ਕਿੰਨਾ ਸਮਾਂ ਲਈ ਹੋਏਗਾ, ਉਹ ਅੱਗੇ ਮੀਟਿੰਗ ਦੇ ਵਿੱਚ ਵਿਚਾਰ ਕੇ ਮੋਰਚੇ ਵੱਲੋਂ ਤੈਅ ਕੀਤਾ ਜਾਏਗਾ। ਜਿਹੜੀਆਂ ਸਾਡੀਆਂ ਮੰਗਾਂ ਦੇ ਵਿੱਚ ਆਪਾਂ ਸੰਘਰਸ਼ ਕਰਨ ਜਾ ਰਹੇ ਹਾਂ, ਉਹ ਮੰਗਾਂ ਬਹੁਤ ਇੰਪੋਰਟੈਂਟ ਨੇ। ਅਸੀਂ ਪੰਜਾਬ ਸਰਕਾਰ ਨੂੰ ਭਾਵੇਂ ਮੰਗ ਪੱਤਰ ਦੇ ਤੌਰ ਤੇ ਦੱਸ ਚੁੱਕੇ ਹਾਂ, ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਸ਼ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਬੜੀਆਂ ਇੰਪੋਰਟੈਂਟ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਸ਼ੰਭੂ ਤੇ ਖਨੌਰੀ ਮੋਰਚਾ ਜਿਹੜਾ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਜ਼ਬਰ ਕਰਕੇ ਉਠਾਇਆ, ਉਹਦਾ ਨੁਕਸਾਨ ਏਡੀ ਵੱਡੀ ਪੱਧਰ ਤੇ ਤਿੰਨ ਕਰੋੜ ਸਤੱਤਰ ਲੱਖ ਤੋਂ ਉੱਪਰ ਦਾ ਨੁਕਸਾਨ, ਇਸੇ ਤਰ੍ਹਾਂ ਹੀ ਖਨੌਰੀ ਦਾ ਬਹੁਤ ਵੱਡਾ ਨੁਕਸਾਨ। ਨਾਲ ਹੀ ਜਿਹੜੇ ਉੱਥੇ ਕਿਸਾਨਾਂ ਤੇ ਜ਼ਬਰ ਤੇ ਜ਼ੁਲਮ ਕਰਕੇ ਜ਼ਖਮੀ ਕੀਤੇ, ਉਹਨਾਂ ਕਿਸਾਨਾਂ ਦੇ ਇਲਾਜ ਲਈ ਉਹਨਾਂ ਦੀ ਕੋਈ ਸਹਾਇਤਾ, ਕੋਈ ਜ਼ਖਮੀਆਂ ਨੂੰ ਮੁਆਵਜ਼ਾ ਨਹੀਂ ਦਿੱਤਾ। ਬਹੁਤ ਸਾਰੇ ਕਿਸਾਨ ਸ਼ਹਾਦਤਾਂ ਪਾ ਗਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਦਿੱਤੀ ਗਈ। ਸੋ ਇਸੇ ਤਰ੍ਹਾਂ ਹੀ ਸ਼ਹੀਦ ਹੋਣ ਵਾਲੇ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਸ਼ਹੀਦ ਹੋਏ ਦਿੱਲੀ ਵੇਲੇ ਤੋਂ ਲੈ ਕੇ ਹਾਲੇ ਤੱਕ ਜਿੱਥੇ ਨੌਕਰੀਆਂ ਰਹਿੰਦੀਆਂ ਹੈਗੀਆਂ ਨੇ ਤੇ ਨਾਲ ਦੀ ਨਾਲ ਮੁਆਵਜ਼ੇ ਰਹਿੰਦੇ ਹੈਗੇ ਆ, ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਨੂੰ ਵੀ ਨੌਕਰੀਆਂ ਤੋਂ ਵਾਂਝੇ ਰੱਖਿਆ ਹੋਇਆ ਹੈਗਾ। ਸੋ ਇਸ ਮੰਗ ਨੂੰ ਪੂਰੀ ਕਰਵਾਉਣ ਲਈ ਇਸ ਮੰਗ ਪੱਤਰ ਦੇ ਵਿੱਚ ਐਡ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਜਿਹੜੇ ਪਰਾਲੀ ਵਾਲੇ ਪਰਚੇ ਹੈ, ਕਿਸਾਨਾਂ ਦੇ ਪਰਾਲੀ ਸਾੜਨ ਤੇ ਜੁਰਮਾਨੇ ਲਾਏ ਗਏ ਹੈ, ਉਹ ਵੀ ਮੰਗਾਂ ਨੇ। ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀਆਂ ਮੰਗਾਂ ਨੇ। ਸੋ ਤਮਾਮ ਮੰਗਾਂ ਨੇ। ਕਿਸਾਨਾਂ ਤੇ ਸੰਘਰਸ਼ਾਂ ਦੇ ਦੌਰਾਨ ਜਿਹੜੇ ਪਰਚੇ ਦਰਜ ਕੀਤੇ ਗਏ ਨੇ, ਉਹ ਵੀ ਮੰਗਾਂ ਨੇ। ਇੱਥੋਂ ਤੱਕ ਕਿ ਪੰਜਾਬ ਸਰਕਾਰ ਦੇ ਦਫ਼ਤਰਾਂ ਦੇ ਵਿੱਚੋਂ ਟਰਾਲੀਆਂ ਦਾ ਚੋਰੀ ਦਾ ਸਮਾਨ ਫੜਿਆ ਗਿਆ। ਇਹਨਾਂ ਦਾ ਪੱਪੂ ਪੰਕਜ ਪਾਰਟੀ ਦਾ ਲੀਡਰ, ਉਹਦੇ ਘਰ ਦੇ ਵਿੱਚੋਂ ਚੋਰੀ ਦਾ ਸਮਾਨ ਫੜਿਆ ਗਿਆ, ਹਾਲੇ ਤੱਕ ਕੋਈ ਗ੍ਰਿਫਤਾਰੀਆਂ ਨਹੀਂ ਹੋਈਆਂ। ਸੋ ਮਜਬੂਰ ਹੋਏ ਕਿਸਾਨਾਂ ਨੂੰ ਉਹ ਵੱਡੇ ਸੰਘਰਸ਼ਾਂ ਦੇ ਰਾਹ ਹੈ ਜਿਹੜੇ ਉਹ ਤਲਾਸ਼ਣੇ ਪਏ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੱਦਾ ਦਿੰਦੇ ਆ ਕਿ ਆਓ, ਇਸ ਸੰਘਰਸ਼ ਨੂੰ ਹੋਰ ਤਕੜਾ ਕਰਨ ਲਈ ਇਕਜੁੱਟ ਹੋਈਏ। ਸੋ ਅਗਲੀ ਗੱਲਬਾਤ, ਕੋਈ ਸਵਾਲ ਹੋਊਗਾ ਤੇ ਉਹਦੇ ਜਵਾਬ ਪੰਧੇਰ ਸਾਹਿਬ ਦੇਣਗੇ। ਕੋਈ ਰਹਿੰਦੀ ਮੈਥੋਂ ਗੱਲਬਾਤ ਨੂੰ ਪੂਰੀ ਕਰ।
ਬਹੁਤ ਹੀ ਧੰਨਵਾਦ ਤੁਹਾਡਾ ਭਰਾਓ, ਤੁਸੀਂ ਸਮਾਂ ਕੱਢ ਕੇ ਪ੍ਰੈਸ ਵਾਲੇ ਇੱਥੇ ਆਏ। ਇੱਕ ਤਾਂ ਹੜ੍ਹਾਂ ਦਾ ਮੁਆਵਜ਼ਾ, ਹੜ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਇਹ ਵੀ ਮੁੱਖ ਮੰਗ ਹੈਗੀ ਆ ਮੰਗ ਪੱਤਰ ਦੀ। ਉਹਦੇ ਵਿੱਚ ਕਿਸਾਨਾਂ ਦਾ ਮੁਆਵਜ਼ਾ, ਪਸ਼ੂਆਂ ਦਾ ਮੁਆਵਜ਼ਾ, ਘਰ ਰੁੜ ਗਏ ਆ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ ਹੜੀਆਂ ਗਈਆਂ, ਹਜੇ ਰੇਤਾ ਪਈ ਹੈਗੀ ਆ, ਹੜ੍ਹਾਂ ਨਾਲ ਪੂਰਾ ਅਧੂਰਾ ਪਿਆ ਮੁਆਵਜ਼ਾ ਹੈਗਾ। ਦੂਸਰੀ ਹੈਗੀ ਆ ਵੀ ਵਨ ਨੇਸ਼ਨ ਵਨ ਰਜਿਸਟਰੀ, ਜਿਹੜੀ ਕੇਂਦਰ ਵੱਲੋਂ ਸਕੀਮ ਲਿਆਂਦੀ ਜਾ ਰਹੀ ਆ, ਉਹਦੇ 'ਚ ਸੱਤ ਸਟੇਟਾਂ ਨੇ ਹਾਮੀ ਭਰੀ ਆ ਤੇ ਪੰਜਾਬ ਸਭ ਤੋਂ ਮੋਹਰੀ ਹੈਗਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੇ ਉਹ ਲਿਖ ਕੇ ਦੇ ਦਿੱਤਾ ਉਹਨਾਂ ਨੂੰ ਵੀ ਅਸੀਂ ਇਹਦੇ ਲਈ ਸਹਿਮਤ ਹੈਗੇ ਆ। ਇਹਦਾ ਮਤਲਬ ਪੰਜਾਬ ਦੀਆਂ ਜ਼ਮੀਨਾਂ ਹੁਣ ਕੇਂਦਰ ਦੀ ਨਿਗਾਹ।
ਸੰਯੁਕਤ ਰਾਜ ਅਮਰੀਕਾ ਨੇ ਪਾਕਿਸਤਾਨ ਨੂੰ ਐਫ ਸੋਲਾਂ ਲੜਾਕੂ ਜਹਾਜ਼ਾਂ ਲਈ ਛੇ ਸੌ ਛਿਆਸੀ ਮਿਲੀਅਨ ਅਮਰੀਕੀ ਡਾਲਰ ਦੀ ਐਡਵਾਂਸਡ ਤਕਨਾਲੋਜੀ ਅਤੇ ਸਹਾਇਤਾ ਦੀ ਵਿਕਰੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਡਾਨ ਦੀ ਇੱਕ ਰਿਪੋਰਟ ਮੁਤਾਬਕ U S Defense Security Cooperation Agency ਨੇ ਸੋਮਵਾਰ ਨੂੰ ਕਾਂਗਰਸ ਨੂੰ ਭੇਜੇ ਇੱਕ ਪੱਤਰ ਵਿੱਚ ਇਹ ਮਨਜ਼ੂਰੀ ਦਿੱਤੀ। ਇਸ ਪੈਕੇਜ ਵਿੱਚ ਲਿੰਕ ਸੋਲਾਂ ਸਿਸਟਮ, ਕ੍ਰਿਪਟੋਗ੍ਰਾਫਿਕ ਉਪਕਰਨ, ਐਵੀਓਨਿਕਸ ਅਪਡੇਟ, ਸਿਖਲਾਈ ਅਤੇ ਵਿਆਪਕ ਲੌਜਿਸਟੀਕਲ ਸਹਾਇਤਾ ਸ਼ਾਮਿਲ ਹਨ। ਡੀ ਐਸ ਸੀ ਏ ਦੇ ਪੱਤਰ ਵਿੱਚ ਵਿਕਰੀ ਦੇ ਕਾਰਨ ਸਪਸ਼ਟ ਕੀਤੇ ਗਏ ਹਨ, ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਸੰਯੁਕਤ ਰਾਜ ਦੀ ਵਿਦੇਸ਼ ਨੀਤੀ ਅਤੇ ਰਾਸ਼ਟਰੀ ਸੁਰੱਖਿਆ ਉਦੇਸ਼ਾਂ ਦਾ ਸਮਰਥਨ ਕਰੇਗਾ, ਜਿਸ ਨਾਲ ਪਾਕਿਸਤਾਨ ਨੂੰ ਚੱਲ ਰਹੇ ਅੱਤਵਾਦ ਵਿਰੋਧੀ ਯਤਨਾਂ ਅਤੇ ਭਵਿੱਖ ਦੇ ਅਚਨਚੇਤੀ ਕਾਰਜਾਂ ਦੀ ਤਿਆਰੀ ਵਿੱਚ ਅਮਰੀਕਾ ਅਤੇ ਭਾਈਵਾਲ ਫੌਜਾਂ ਨਾਲ ਆਪਸੀ ਤਾਲਮੇਲ ਬਰਕਰਾਰ ਰੱਖਣ ਦੀ ਇਜਾਜ਼ਤ ਮਿਲੇਗੀ। ਪ੍ਰਸਤਾਵਿਤ ਵਿਕਰੀ ਦਾ ਉਦੇਸ਼ ਪਾਕਿਸਤਾਨ ਦੇ ਐਫ ਸੋਲਾਂ ਬੇੜੇ ਦਾ ਆਧੁਨਿਕੀਕਰਨ ਕਰਨਾ ਅਤੇ ਸੰਚਾਲਨ ਸੁਰੱਖਿਆ ਚਿੰਤਾਵਾਂ ਨੂੰ ਹੱਲ ਕਰਨਾ ਵੀ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਪੱਤਰ ਵਿੱਚ ਨੋਟ ਕੀਤਾ ਗਿਆ ਹੈ ਕਿ ਇਸ ਦੇ ਬਲਾਕ ਬਵੰਜਾ ਅਤੇ ਮਿਡ ਲਾਈਫ ਅਪਗ੍ਰੇਡ ਐਫ ਸੋਲਾਂ ਬੇੜੇ ਨੂੰ ਅਪਡੇਟ ਅਤੇ ਨਵੀਨੀਕਰਨ ਕਰਕੇ ਇਹ ਪਾਕਿਸਤਾਨ ਦੀ ਮੌਜੂਦਾ ਅਤੇ ਭਵਿੱਖ ਦੇ ਖਤਰਿਆਂ ਦਾ ਮੁਕਾਬਲਾ ਕਰਨ ਦੀ ਸਮਰੱਥਾ ਨੂੰ ਬਰਕਰਾਰ ਰੱਖੇਗਾ। ਵਿਕਰੀ ਦਾ ਕੁੱਲ ਅਨੁਮਾਨਿਤ ਮੁੱਲ ਛੇ ਸੌ ਛਿਆਸੀ ਮਿਲੀਅਨ ਅਮਰੀਕੀ ਡਾਲਰ ਹੈ, ਜਿਸ ਵਿੱਚ ਮੁੱਖ ਰੱਖਿਆ ਉਪਕਰਨਾਂ ਦਾ ਮੁੱਲ ਸੈਂਤੀ ਮਿਲੀਅਨ ਅਮਰੀਕੀ ਡਾਲਰ ਅਤੇ ਹੋਰ ਵਸਤੂਆਂ ਦਾ ਮੁੱਲ ਛੇ ਸੌ ਉਣੰਜਾ ਮਿਲੀਅਨ ਅਮਰੀਕੀ ਡਾਲਰ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਣ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਲੱਗੀ ਤਨਖਾਹ ਨੂੰ ਭੁਗਤਦਿਆਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਧਾਰਮਿਕ ਸੇਵਾ ਪੂਰੀ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਖਿਮਾ ਦੇਣ ਸੰਬੰਧੀ ਕੀਤੀ ਗਲਤੀ ਲਈ ਪੰਜ ਸਿੰਘ ਸਾਹਿਬਾਨ ਨੇ ਤਨਖਾਹ ਲਗਾਈ ਸੀ, ਜਿਸ ਵਿੱਚ ਦੋ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿੱਚ ਇੱਕ ਘੰਟਾ ਭਾਂਡੇ ਮਾਂਜਣ ਅਤੇ ਇੱਕ ਘੰਟਾ ਜੋੜੇ ਝਾੜਨਾ ਸ਼ਾਮਿਲ ਸੀ। ਨਿਤਨੇਮ ਤੋਂ ਇਲਾਵਾ ਦੋ ਦਿਨ ਸ੍ਰੀ ਜਪਜੀ ਸਾਹਿਬ, ਆਸਾ ਦੀ ਵਾਰ, ਜਾਪ ਸਾਹਿਬ ਦੇ ਇੱਕ ਇੱਕ ਪਾਠ ਕਰਨ ਦੀ ਧਾਰਮਿਕ ਸੇਵਾ ਲਗਾਈ ਗਈ ਸੀ, ਜਿਸ ਨੂੰ ਪੂਰਾ ਕਰਨ ਲਈ ਗਿਆਨੀ ਗੁਰਬਚਨ ਸਿੰਘ ਨੇ ਸੇਵਾ ਕੀਤੀ। ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਅਤੇ ਗਿਆਰਾਂ ਸੌ ਰੁਪਏ ਗੋਲਕ ਵਿੱਚ ਪਾ ਕੇ ਖਿਮਾ ਜਾਚਨਾ ਦੀ ਅਰਦਾਸ ਕਰਵਾਈ। ਬੰਗਲਾਦੇਸ਼ ਵਿੱਚ ਆਮ ਚੋਣਾਂ ਬਾਰਾਂ ਫਰਵਰੀ ਨੂੰ ਹੋਣਗੀਆਂ। ਅਗਸਤ ਦੋ ਹਜ਼ਾਰ ਚੌਵੀ ਵਿੱਚ ਹਿੰਸਕ ਵਿਦਿਆਰਥੀ ਵਿਰੋਧ ਪ੍ਰਦਰਸ਼ਨਾਂ ਦੌਰਾਨ ਸ਼ੇਖ ਹਸੀਨਾ ਦੀ ਅਗਵਾਈ ਵਾਲੀ ਅਵਾਮੀ ਲੀਗ ਸਰਕਾਰ ਨੂੰ ਸੱਤਾ ਤੋਂ ਬੇਦਖਲ ਕਰਨ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਹੋਣਗੀਆਂ। ਮੁੱਖ ਚੋਣ ਕਮਿਸ਼ਨਰ ਏ ਐਮ ਐਮ ਨਾਸਿਰ ਉਦੀਨ ਨੇ ਵੀਰਵਾਰ ਨੂੰ ਰਾਸ਼ਟਰ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ VOTING ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਸਾਢੇ ਸੱਤ ਵਜੇ ਤੋਂ ਸ਼ਾਮ ਸਾਢੇ ਚਾਰ ਵਜੇ ਤੱਕ ਹੋਣਗੀਆਂ। ਮੁੱਖ ਸਲਾਹਕਾਰ ਮੁਹੰਮਦ ਯੂਨਸ ਦੀ ਅਗਵਾਈ ਵਿੱਚ ਰਾਸ਼ਟਰੀ ਸਹਿਮਤੀ ਕਮਿਸ਼ਨ ਦੇ ਸੁਧਾਰ ਪ੍ਰਸਤਾਵਾਂ ਤੇ ਜਨਤਾ ਦੀ ਰਾਏ ਜਾਣਨ ਲਈ ਬਾਰਾਂ ਫਰਵਰੀ ਨੂੰ ਇੱਕੋ ਸਮੇਂ ਜਨਮਤ ਸੰਗ੍ਰਹਿ ਕਰਵਾਇਆ ਜਾਵੇਗਾ। ਇਹ ਐਲਾਨ ਸੀ ਈ ਸੀ ਵੱਲੋਂ ਰਾਸ਼ਟਰਪਤੀ ਮੁਹੰਮਦ ਸ਼ਹਾਬੁੱਦੀਨ ਨਾਲ ਮੁਲਾਕਾਤ ਤੋਂ ਇੱਕ ਦਿਨ ਬਾਅਦ ਆਇਆ। ਰਾਸ਼ਟਰਪਤੀ ਨੇ ਸੀ ਈ ਸੀ ਨੂੰ ਆਮ ਚੋਣਾਂ ਆਜ਼ਾਦ ਅਤੇ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰਾ ਸਮਰਥਨ ਅਤੇ ਸਹਿਯੋਗ ਦਾ ਭਰੋਸਾ ਦਿੱਤਾ। ਯੂਨਸ ਨੇ ਵਾਰ-ਵਾਰ ਕਿਹਾ ਕਿ ਬੰਗਲਾਦੇਸ਼ ਫਰਵਰੀ ਵਿੱਚ ਇਤਿਹਾਸਕ ਚੋਣਾਂ ਕਰਵਾਏਗਾ। ਜ਼ਮੀਨੀ ਪੱਧਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੰਬੋਧਨ ਕਰਦਿਆਂ ਯੂਨਸ ਨੇ ਕਿਹਾ ਕਿ ਇਹ ਇੱਕ ਇਤਿਹਾਸਕ ਜ਼ਿੰਮੇਵਾਰੀ ਹੈ, ਜੇਕਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਹਾਂ ਤਾਂ ਅਗਲੀਆਂ ਚੋਣਾਂ ਲੋਕਾਂ ਲਈ ਵੀ ਇਤਿਹਾਸਕ ਹੋਣਗੀਆਂ। ਚੋਣ ਸ਼ਡਿਊਲ ਦੇ ਅਨੁਸਾਰ ਨਾਮਜ਼ਦਗੀਆਂ ਜਮ੍ਹਾਂ ਕਰਨ ਦੀ ਆਖਰੀ ਮਿਤੀ ਉਨੱਤੀ ਦਸੰਬਰ ਹੈ ਅਤੇ ਜਾਂਚ ਤੀਹ ਦਸੰਬਰ ਤੋਂ ਚਾਰ ਜਨਵਰੀ ਤੱਕ ਹੋਵੇਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਆਖਰੀ ਮਿਤੀ ਵੀਹ ਜਨਵਰੀ ਹੈ। ਨਾਸਿਰ ਨੇ ਕਿਹਾ ਕਿ ਉਮੀਦਵਾਰਾਂ ਦੀ ਅੰਤਿਮ ਸੂਚੀ ਇੱਕੀ ਜਨਵਰੀ ਨੂੰ ਪ੍ਰਕਾਸ਼ਿਤ ਕੀਤੀ ਜਾਵੇਗੀ। ਚੋਣ ਪ੍ਰਚਾਰ ਬਾਈ ਜਨਵਰੀ ਨੂੰ ਸ਼ੁਰੂ ਹੋਵੇਗਾ ਅਤੇ ਦਸ ਫਰਵਰੀ ਨੂੰ ਸਵੇਰੇ ਸਾਢੇ ਸੱਤ ਵਜੇ ਤੱਕ ਜਾਰੀ ਰਹੇਗਾ। ਦੱਸ ਦਈਏ ਕਿ ਆਖਰੀ ਆਮ ਚੋਣਾਂ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਹੋਈਆਂ ਸਨ। ਹਸੀਨਾ ਨੇ ਚੋਣਾਂ ਜਿੱਤੀਆਂ ਵਿਵਾਦਾਂ ਅਤੇ ਪ੍ਰਮੁੱਖ ਪਾਰਟੀਆਂ ਦੁਆਰਾ ਬਾਈਕਾਟ ਨਾਲ ਘਿਰੀ ਹੋਈ ਸੀ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਹਸੀਨਾ ਦੀ ਜਿੱਤ ਤੋਂ ਛੇ ਮਹੀਨੇ ਬਾਅਦ ਉਸ ਦੀ ਸਰਕਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ। ਹਿੰਸਕ ਵਿਰੋਧ ਪ੍ਰਦਰਸ਼ਨਾਂ ਨੇ ਹਸੀਨਾ ਨੂੰ ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਭਾਰਤ ਵਾਪਸ ਆਉਣ ਲਈ ਮਜਬੂਰ ਕਰ ਦਿੱਤਾ। ਤਿੰਨ ਦਿਨ ਬਾਅਦ ਯੂਨਸ ਨੇ ਅੰਤਰਿਮ ਸਰਕਾਰ ਦੇ ਮੁੱਖ ਸਲਾਹਕਾਰ ਵਜੋਂ ਅਹੁਦਾ ਸੰਭਾਲਿਆ। ਅੰਤਰਿਮ ਸਰਕਾਰ ਨੇ ਹਸੀਨਾ ਦੀ ਅਵਾਮੀ ਲੀਗ ਨੂੰ ਭੰਗ ਕਰ ਦਿੱਤਾ ਹੈ। ਅਵਾਮੀ ਲੀਗ ਦੀ ਨੇਤਾ ਹਸੀਨਾ ਭਾਰਤ ਵਿੱਚ ਰਹਿ ਰਹੀ ਹੈ। ਗੰਭੀਰ ਰੂਪ ਵਿੱਚ ਬਿਮਾਰ ਸਾਬਕਾ ਪ੍ਰਧਾਨ ਮੰਤਰੀ ਖਾਲਿਦਾ ਜ਼ਿਆ ਦੀ ਬੰਗਲਾਦੇਸ਼ ਨੈਸ਼ਨਲਿਸਟ ਪਾਰਟੀ ਮੁੱਖ ਪਾਰਟੀ ਵਜੋਂ ਉੱਭਰੀ ਹੈ, ਜਦੋਂ ਕਿ ਉਸ ਦੀ ਇੱਕ ਸਮੇਂ ਦੀ ਸਹਿਯੋਗੀ ਜਮਾਤ ਏ ਇਸਲਾਮੀ ਅਵਾਮੀ ਲੀਗ ਦੀ ਗੈਰਹਾਜ਼ਰੀ ਵਿੱਚ ਮੁੱਖ ਵਿਰੋਧੀ ਬਣ ਗਈ ਹੈ। ਦੋਵਾਂ ਪਾਰਟੀਆਂ ਨੇ ਤਿੰਨ ਸੌ ਸੀਟਾਂ ਵਾਲੀ ਸੰਸਦ ਲਈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ। ਬੀਐਨਪੀ ਦੇ ਜਨਰਲ ਸਕੱਤਰ ਮਿਰਜ਼ਾ ਫਖਰੁਲ ਇਸਲਾਮ ਆਲਮਗੀਰ ਨੇ ਵੀਰਵਾਰ ਨੂੰ ਕਿਹਾ ਕਿ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤਾਰਿਕ ਰਹਿਮਾਨ ਲੰਡਨ ਵਿੱਚ ਸਤਾਰਾਂ ਸਾਲਾਂ ਦੀ ਜਲਾਵਤਨੀ ਤੋਂ ਬਾਅਦ ਬਹੁਤ ਜਲਦੀ ਬੰਗਲਾਦੇਸ਼ ਵਾਪਸ ਆ ਜਾਣਗੇ। ਉਹਨਾਂ ਕਿਹਾ ਕਿ ਜਿਸ ਦਿਨ ਸਾਡਾ ਨੇਤਾ ਬੰਗਲਾਦੇਸ਼ ਦੀ ਧਰਤੀ ਤੇ ਪੈਰ ਰੱਖੇਗਾ, ਪੂਰੇ ਦੇਸ਼ ਨੂੰ ਉਹਨਾਂ ਦੀ ਮੌਜੂਦਗੀ ਮਹਿਸੂਸ ਹੋਣੀ ਚਾਹੀਦੀ ਹੈ। ਇਸ ਸਾਲ ਫਰਵਰੀ ਵਿੱਚ ਬਣਾਈ ਗਈ National Citizens Party Students Against Discrimination ਦੀ ਇੱਕ ਰਾਜਨੀਤਿਕ ਸ਼ਾਖਾ ਹੈ, ਜਿਸ ਨੇ ਪਿਛਲੇ ਸਾਲ ਹਿੰਸਕ ਅੰਦੋਲਨ ਦੀ ਅਗਵਾਈ ਕੀਤੀ ਸੀ ਅਤੇ ਜਿਸ ਨੇ ਹਸੀਨਾ ਨੂੰ ਸੱਤਾ ਤੋਂ ਬਾਹਰ ਕਰ ਦਿੱਤਾ ਸੀ। ਸਾਬਕਾ ਸਿੱਖਿਆ ਮੰਤਰੀ ਅਤੇ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਵਿੱਚ ਕਾਨੂੰਨ ਵਿਵਸਥਾ ਤੇ ਕੋਈ ਕੰਟਰੋਲ ਨਹੀਂ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਘਰੇਲੂ ਅਤੇ ਵਿਦੇਸ਼ੀ ਦੌਰਿਆਂ ਤੇ ਰੁੱਝੇ ਹੋਏ ਹਨ। ਉਹਨਾਂ ਨੂੰ ਵਿਦੇਸ਼ੀ ਦੌਰੇ ਟਾਲਣੇ ਚਾਹੀਦੇ ਹਨ ਅਤੇ ਪਹਿਲਾਂ ਪੰਜਾਬ ਦੀ ਸਥਿਤੀ ਤੇ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਡਰ ਵਿੱਚ ਜੀ ਰਹੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕੇ। ਪ੍ਰਗਟ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਵੀ ਲੋਕਤੰਤਰ ਨੂੰ ਮਾਰਨ ਲਈ ਹਰ ਤਰ੍ਹਾਂ ਦੇ ਹਥਕੰਡੇ ਵਰਤ ਰਹੀ ਹੈ। ਚੋਣਾਂ ਨੂੰ ਪਾਰਦਰਸ਼ੀ ਅਤੇ ਨਿਰਪੱਖ ਬਣਾਉਣ ਦੀ ਬਜਾਏ ਚੋਣ ਜ਼ਾਬਤੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਪ੍ਰਗਟ ਸਿੰਘ ਨੇ ਜਲੰਧਰ ਛਾਉਣੀ ਵਿਧਾਨ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ, ਜਿਨ੍ਹਾਂ ਵਿੱਚ ਕਾਦੀਆਂ ਵਾਲੀ, ਸਲੇਮਪੁਰ ਮਸੰਦ, ਜਮਸ਼ੇਰ, ਬੰਬੀਹਾਵਾਲ, ਕੁੱਕੜਪਿੰਡ, ਕੋਟ ਕਲਾਂ, ਸਰਹਾਲੀ ਅਤੇ ਕੋਟ ਖੁਰਦ ਸ਼ਾਮਿਲ ਹਨ, ਉਹਨਾਂ ਦਾ ਚੋਣ ਸੰਬੰਧੀ ਇੱਕ ਤੂਫਾਨੀ ਦੌਰਾ ਕੀਤਾ। ਉਹਨਾਂ ਮੀਟਿੰਗਾਂ ਦੌਰਾਨ ਆਪ ਸਰਕਾਰ ਦੀਆਂ ਖੋਖਲੀਆਂ ਨੀਤੀਆਂ ਦਾ ਪਰਦਾਫਾਸ਼ ਕੀਤਾ। ਉਹ ਪਿੰਡ-ਪਿੰਡ ਗਏ, ਇਸ ਬਾਰੇ ਜਾਗਰੂਕਤਾ ਫੈਲਾਈ ਕਿ ਕਿਵੇਂ ਪੰਜਾਬ ਸਰਕਾਰ ਨੇ ਕਾਨੂੰਨ ਵਿਵਸਥਾ ਨੂੰ ਵਿਗਾੜ ਦਿੱਤਾ ਹੈ ਅਤੇ ਸੂਬੇ ਨੂੰ ਪੁਲਿਸ ਰਾਜ ਵਿੱਚ ਬਦਲ ਦਿੱਤਾ ਹੈ। ਉਹਨਾਂ ਐਲਾਨ ਕੀਤਾ ਕਿ ਆਪ ਸਰਕਾਰ ਦੇ ਰਾਜ ਦਾ ਅੰਤ ਸ਼ੁਰੂ ਹੋ ਗਿਆ। ਪੰਜਾਬ ਵਿੱਚ ਵਿਗੜਦੇ ਹਾਲਾਤ ਅਤੇ ਲੋਕਾਂ ਨਾਲ ਕੀਤੇ ਵਾਅਦਿਆਂ ਨਾਲ ਵਿਸ਼ਵਾਸਘਾਤ ਨੂੰ ਦੇਖਦੇ ਹੋਏ ਲੋਕ ਜਲਦੀ ਹੀ ਉਹਨਾਂ ਨੂੰ ਸੱਤਾ ਤੋਂ ਬਾਹਰ ਕਰ ਦੇਣਗੇ। ਉਹਨਾਂ ਲੋਕਾਂ ਨੂੰ ਬਲਾਕ ਕਮੇਟੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜ ਰਹੇ ਕਾਂਗਰਸੀ ਉਮੀਦਵਾਰਾਂ ਦੀ ਜਿੱਤ ਯਕੀਨੀ ਬਣਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਉਪ ਚੋਣਾਂ ਵਾਂਗ ਇਹਨਾਂ ਚੋਣਾਂ ਨੂੰ ਪੂਰੀ ਤਰ੍ਹਾਂ ਹਰਾ ਰਹੀ ਹੈ। ਉਹਨਾਂ ਕਿਹਾ ਕਿ ਕਈ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਪਾੜੇ ਗਏ, ਖੋਹੇ ਗਏ ਅਤੇ ਬਿਨਾਂ ਕਾਰਨ ਦਾਖਲ ਕਰਨ ਤੋਂ ਬਾਅਦ ਰੱਦ ਵੀ ਕਰ ਦਿੱਤੇ ਗਏ, ਜਿਸ ਨਾਲ ਉਹਨਾਂ ਨੂੰ ਚੋਣਾਂ ਲੜਨ ਤੋਂ ਰੋਕਿਆ ਗਿਆ। ਉਹਨਾਂ ਕਿਹਾ ਕਿ ਕਾਂਗਰਸ ਇਹਨਾਂ ਚੋਣਾਂ ਵਿੱਚ ਭਾਰੀ ਜਿੱਤ ਪ੍ਰਾਪਤ ਕਰੇਗੀ ਅਤੇ ਆਮ ਆਦਮੀ ਪਾਰਟੀ ਨੂੰ ਢੁਕਵਾਂ ਜਵਾਬ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਆਮ ਲੋਕ ਕਾਂਗਰਸ ਦਾ ਸਾਥ ਦੇਣ।